ਕੇਸਰੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਖਾਂ ਜਸਪਾਲ ਸਿੰਘ ਸੰਧੂ। ਤਾਂ ਜਗਰਾਉਂ ਦੇ ਵਿੱਚ ਪੁਲਿਸ ਦੇ ਵੱਲੋਂ ਦੋ ਸ਼ਾਰਪ ਸ਼ੂਟਰਾਂ ਦਾ ਐਨਕਾਊਂਟਰ ਕੀਤਾ ਗਿਆ ਹੈ, ਜਿਨ੍ਹਾਂ ਨੇ ਪੁਲਿਸ ਦੇ ਉੱਪਰ ਫਾਇਰਿੰਗ ਕੀਤੀ ਔਰ ਫਾਇਰਿੰਗ ਕਰਨ ਤੋਂ ਬਾਅਦ ਦੇ ਵਿੱਚ ਜਦੋਂ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਨੇ ਵੀ ਕ੍ਰਾਸ ਫਾਇਰਿੰਗ ਕੀਤੀ ਹੈ ਤਾਂ ਇਹਨਾਂ ਸ਼ਾਰਪ ਸ਼ੂਟਰਾਂ ਦੇ ਗੋਲੀ ਲੱਗੀ ਹੈ, ਜਿਸ ਤੋਂ ਬਾਅਦ ਇਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਤਸਵੀਰਾਂ ਦਿਖਾ ਰਹੇ ਹਾਂ। ਦਰਅਸਲ ਇਹ ਸ਼ਾਰਪ ਸ਼ੂਟਰ ਨੇ ਜਿਹੜੇ ਸੁਪਾਰੀ ਬੇਸ ਤੌਰ ਤੇ ਕੰਮ ਕਰਦੇ ਨੇ, ਯਾਨੀ ਕਿ ਸੁਪਾਰੀ ਲੈ ਲਈ ਤਾਂ ਕਿਸੇ ਨੂੰ ਡਰਾਤਾ, ਧਮਕਾਤਾ ਜਾਂ ਕਿਸੇ ਦੇ ਉੱਪਰ ਫਾਇਰਿੰਗ ਕਰ ਦਿੱਤੀ। ਤਾਂ ਇਸ ਤਰੀਕੇ ਦੇ ਇਹ ਸ਼ਾਰਪ ਸ਼ੂਟਰ ਨੇ ਜਿਨ੍ਹਾਂ ਦੇ ਵੱਲੋਂ ਸੁਪਾਰੀ ਲੈ ਕੇ ਤੇ ਕਿਸੇ ਦੇ ਉੱਪਰ ਗੋਲੀਆਂ ਜਾਂ ਡਰਾਇਆ ਧਮਕਾਇਆ ਜਾਂਦਾ ਸੀਗਾ ਕਿਸੇ ਨੂੰ। ਤਾਂ ਅਜਿਹਾ ਹੀ ਮਾਮਲਾ ਜਗਰਾਉਂ ਦੇ ਵਿੱਚ ਵਾਪਰਿਆ ਹੈ। ਦਰਅਸਲ ਇੱਕ ਦੁਕਾਨਦਾਰ ਨੂੰ ਇਹਨਾਂ ਨੇ ਡਰਾਇਆ ਧਮਕਾਇਆ ਤੇ ਉਸ ਦੇ ਉੱਪਰ ਫਾਇਰਿੰਗ ਕਰ ਦਿੱਤੀ ਸੀ, ਜਿਸ ਮਾਮਲੇ ਦੇ ਵਿੱਚ ਇਹ ਪੰਜਾਬ ਪੁਲਿਸ ਨੂੰ ਲੋੜੀਂਦਾ ਸੀਗੇ। ਤਾਂ ਪੰਜਾਬ ਪੁਲਿਸ ਨੇ ਇਹਨਾਂ ਦੋ ਸ਼ੂਟਰਾਂ ਨੂੰ ਗ੍ਰਿਫਤਾਰ ਕਰ ਲਿਆ। ਤਾਂ ਗ੍ਰਿਫਤਾਰ ਕਰਨ ਤੋਂ ਬਾਅਦ ਅਸਲੇ ਦੀ ਬਰਾਮਦਗੀ ਵਾਸਤੇ ਪੰਜਾਬ ਪੁਲਿਸ ਇਹਨਾਂ ਦੋਨਾਂ ਨੂੰ ਲੈ ਕੇ ਗਈ ਸੀਗੀ, ਜਿੱਥੇ ਇਹਨਾਂ ਨੇ ਆਪਣਾ ਅਸਲਾ ਜਿਹੜਾ 32 ਬੋਰ ਦਾ ਰਿਵਾਲਵਰ ਹੈਗਾ ਉਹ ਦੱਬਿਆ ਸੀਗਾ, ਉਸ ਜਗ੍ਹਾ ਤੇ ਪੰਜਾਬ ਪੁਲਿਸ ਜਾਂਦੀ ਹੈ ਨਿਸ਼ਾਨਦੇਹੀ ਤੇ, ਸੋ ਉਹ ਪਿਸਤੌਲ ਬਰਾਮਦ ਕਰਨ ਦੀ ਕੋਸ਼ਿਸ਼ ਕਰਦੀ ਹੈ। ਤਾਂ ਇਹਨਾਂ ਨੇ ਰਾਤ ਦੇ ਹਨੇਰੇ ਦਾ ਫਾਇਦਾ ਚੁੱਕਦੇ ਹੋਏ ਝਾੜੀਆਂ ਦੇ ਵਿੱਚੋਂ ਪਿਸਤੌਲ ਚੱਕਿਆ ਤੇ ਪੰਜਾਬ ਪੁਲਿਸ ਦੇ ਉੱਪਰ ਹੀ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ। ਸੋ ਜਿਸ ਤੋਂ ਬਾਅਦ ਪੰਜਾਬ ਪੁਲਿਸ ਨੇ ਆਪਣਾ ਬਚਾਅ ਕੀਤਾ। ਸੋ ਖੁਸ਼ਕਿਸਮਤੀ ਰਹੀ ਹੈ ਕਿ ਕੋਈ ਵੀ ਨੁਕਸਾਨ ਜਾਨੀ ਨਹੀਂ ਹੋਇਆ। ਸੋ ਜਦੋਂ ਫਾਇਰਿੰਗ ਕੀਤੀ ਤਾਂ ਫਿਰ ਪੰਜਾਬ ਪੁਲਿਸ ਨੇ ਵੀ ਕ੍ਰਾਸ ਫਾਇਰਿੰਗ ਦੇ ਵਿੱਚ ਗੋਲੀ ਚਲਾਈ ਤਾਂ ਇਹਨਾਂ ਸ਼ਾਰਪ ਸ਼ੂਟਰਾਂ ਦੇ ਗੋਲੀ ਲੱਗੀ ਹੈ, ਜਿਸ ਤੋਂ ਬਾਅਦ ਇਹ ਦੋਨੋਂ ਜ਼ਖਮੀ ਦੱਸੇ ਜਾ ਰਹੇ ਨੇ ਤੇ ਹੁਣ ਹਸਪਤਾਲ ਦੇ ਵਿੱਚ ਇਹਨਾਂ ਨੂੰ ਭਰਤੀ ਕਰਵਾਇਆ ਗਿਆ। ਇਹ ਦੋਨੋਂ ਜਾਣੇ ਲੋੜੀਂਦਾ ਸੀਗੇ। ਇੱਕ ਦੁਕਾਨ ਦੇ ਉੱਪਰ ਇਹਨਾਂ ਨੇ ਸੁਪਾਰੀ ਲੈ ਕੇ ਤੇ ਫਾਇਰਿੰਗ ਕੀਤੀ ਸੀ। ਉਸ ਮਾਮਲੇ ਦੇ ਵਿੱਚ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਸ ਤੋਂ ਬਾਅਦ ਜਦੋਂ ਪੁਲਿਸ ਨਿਸ਼ਾਨਦੇਹੀ ਦੇ ਵਾਸਤੇ ਆਈ, ਕਿਉਂਕਿ ਅਸਲਾ ਬਰਾਮਦ ਕਰਨਾ ਹੁੰਦਾ ਹੈ, ਤਾਂ ਜਿੱਥੇ ਇਹਨਾਂ ਨੇ ਆਪਣਾ ਅਸਲਾ ਲੁਕਾ ਕੇ ਰੱਖਿਆ ਹੋਇਆ ਸੀ ਉਸ ਜਗ੍ਹਾ ਤੇ ਇਹਨਾਂ ਨੇ ਰਾਤ ਦੇ ਹਨੇਰੇ ਦਾ ਫਾਇਦਾ ਚੁੱਕਿਆ, ਹੱਥ ਛੁਡਾ ਕੇ ਪੁਲਿਸ ਦੇ ਕੋਲੋਂ ਤੇ ਜਿਹੜਾ ਅਸਲਾ ਇਹਨਾਂ ਨੇ ਲੁਕਾ ਕੇ ਰੱਖਿਆ ਸੀ ਉਹ ਅਸਲਾ ਕੱਢਿਆ ਤੇ ਉਲਟਾ ਪੰਜਾਬ ਪੁਲਿਸ ਤੇ ਹੀ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ। ਕਾਫੀ 3 ਤੋਂ 4 ਫਾਇਰ ਜਿਹੜੇ ਦੱਸਿਆ ਜਾ ਰਿਹਾ ਕਿ ਹੋਏ ਨੇ। ਇਹ ਖਾਲੀ ਖੋਲ ਵੀ ਬਰਾਮਦ ਕੀਤੇ ਗਏ ਨੇ। ਮੌਕੇ ਦੀਆਂ ਤਸਵੀਰਾਂ ਨੇ। ਸੋ ਪੰਜਾਬ ਪੁਲਿਸ ਨੇ ਬੜੀ ਮੁਸ਼ਤੈਦੀ ਦੇ ਨਾਲ ਇਹਨਾਂ ਦੋਨਾਂ ਸ਼ਾਰਪ ਸ਼ੂਟਰਾਂ ਨੂੰ ਕਾਬੂ ਕਰ ਲਿਆ ਹੈ। ਗੋਲੀ ਲੱਗੀ ਹੈ। ਸੋ ਦੋਨੋਂ ਜਣਿਆਂ ਦਾ ਇਲਾਜ ਜਿਹੜਾ ਉਹ ਹਸਪਤਾਲ ਦੇ ਵਿੱਚ ਕੀਤਾ ਜਾ ਰਿਹਾ। ਪੰਜਾਬ ਪੁਲਿਸ ਦੇ ਨਾਲ ਗੱਲਬਾਤ ਵੀ ਕੀਤੀ ਹੈ ਇਹ ਪੂਰੀ ਘਟਨਾ ਨੂੰ ਲੈ ਕੇ, ਕੌਣ ਸੀ, ਕਿਵੇਂ ਇਹ ਸਾਰਾ ਕੁਝ ਹੋਇਆ, ਤਾਂ ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਇਹ ਬੇਸਿਕਲੀ ਜੀ, ਜਿਵੇਂ ਆਪਾਂ ਨੂੰ ਪਤਾ ਹੈ, ਇੱਕ FIR ਦਰਜ ਹੋਈ ਸੀਗੀ 5 ਤਰੀਕ ਨੂੰ ਸਦਰ ਜਗਰਾਉਂ ਦੇ ਵਿੱਚ ਰੂਮੀ ਪਿੰਡ 'ਚ ਇੱਕ ਫਾਇਰਿੰਗ ਹੋਈ ਸੀ ਗੱਡੀ ਤੇ, ਤੇ ਉਹਦੀ ਤਫਤੀਸ਼ ਪਿਛਲੇ 10-12 ਦਿਨ ਤੋਂ ਬੜੀ ਸਾਡੀ ਸਾਰੀਆਂ ਟੀਮਾਂ ਲੱਗੀਆਂ ਹੋਈਆਂ ਸੀਗੀਆਂ, DSP Jagraon, DSP D incharge CIA, under the overall supervision of SP investigation, ਇਹ ਸਾਰੀਆਂ ਟੀਮਾਂ ਲੱਗੀਆਂ ਹੋਈਆਂ ਸੀਗੀਆਂ ਬੰਦਿਆਂ ਨੂੰ ਫੜਨ ਦੇ ਵਿੱਚ। ਤੇ ਕਾਫੀ ਮਿਹਨਤ ਤੋਂ ਬਾਅਦ, ਟੈਕਨੀਕਲੀ ਹਿਊਮਨ ਇੰਟੈਲੀਜੈਂਸ ਤੋਂ ਬਾਅਦ ਅਸੀਂ ਇਹਦੇ ਵਿੱਚ ਜਿਹੜੇ ਸ਼ੂਟਰ ਆਏ ਸੀਗੇ, ਉਹ ਦੋ ਬੰਦੇ ਆਇਡੈਂਟੀਫਾਈ ਹੋਏ ਸੀ, ਜਿਹਦੇ ਵਿੱਚ ਇੱਕ ਦਾ ਨਾਮ ਨਾਨਕ ਰਾਮ ਹੈ ਤੇ ਦੂਜਾ ਜਿਹੜਾ ਹੈਗਾ ਹੈ ਦੀਪੂ ਹੈਗਾ ਸੀ। ਸੋ ਉਹ ਅੱਜ ਸਾਨੂੰ ਬੜੀ ਵੱਡੀ ਸਫਲਤਾ ਮਿਲੀ ਜਦੋਂ ਅਸੀਂ ਅੱਜ ਦੋਨਾਂ ਨੂੰ ਅਰੈਸਟ ਕੀਤਾ। ਪਾਤੜਾਂ ਸੰਗਰੂਰ ਦੇ ਏਰੀਏ ਦੇ ਵਿੱਚੋਂ ਅਰੈਸਟ ਕੀਤਾ, ਉੱਥੋਂ ਦੇ ਰਹਿਣ ਵਾਲੇ ਸੀ ਇਹ। ਤੇ ਅੱਜ ਜਦੋਂ ਇਹਨਾਂ ਨੂੰ ਲੈ ਕੇ ਆ ਰਹੇ ਸੀਗੇ, CIA ਪੁੱਛਗਿੱਛ ਚੱਲ ਰਹੀ ਸੀ, ਉਹਦੇ ਵਿੱਚ ਇਹਨਾਂ ਨੇ ਜਿਹੜਾ ਨਾਨਕ ਰਾਮ ਸੀਗਾ ਲੜਕਾ, ਉਹਨੇ ਡਿਸਕਲੋਜ਼ ਕੀਤਾ ਕਿ ਜਿਹੜਾ ਆਪਣਾ ਜਿੱਥੇ ਆਪਾਂ ਖੜ੍ਹੇ ਹਾਂ, ਇਹ ਰਾਹ 'ਤੇ ਕੱਚਾ ਰਾਹ ਜਾਂਦਾ ਹੈ, ਜਗਰਾਉਂ ਤੋਂ ਸੋਹੀਆਂ ਜਿਹੜਾ ਰੋਡ ਹੈ, ਉਹਦੇ ਉੱਤੇ ਕੱਚੇ ਰਾਹ 'ਤੇ ਇੱਕ ਜਗ੍ਹਾ ਇਹਨੇ ਵੈਪਨ ਜਿਹੜਾ ਹੈਗਾ ਉਹ ਲੁਕੋ ਕੇ ਰੱਖਿਆ ਹੋਇਆ, ਜਿਹੜਾ ਵੈਪਨ ਕ੍ਰਾਈਮ 'ਚ ਯੂਜ਼ ਹੋਇਆ ਸੀ। ਸੋ ਉਹਦੀ ਰਿਕਵਰੀ ਕਰਾਉਣ ਆਏ ਸੀ ਜਦੋਂ ਇਹ ਜਿਹੜਾ ਇਹ ਇਨਸੀਡੈਂਟ ਵਾਪਰਿਆ।
ਜੀ, ਤੇ ਇਸ ਟਾਈਮ ਸਰ ਉਹ ਵੈਪਨ ਨਾਲ ਜਾਂ ਕਿਸੇ ਹੋਰ ਵੈਪਨ ਨਾਲ ਇਹਨੇ ਕੋਈ ਫਾਇਰਿੰਗ ਵੀ ਕੀਤੀ ਹੈ ਪੁਲਿਸ ਤੇ ਵੀ?
ਉਸੇ ਵੈਪਨ ਨਾਲ ਜੀ, ਬੜੀ ਚਲਾਕੀ ਨਾਲ ਹਨੇਰੇ ਦਾ ਫਾਇਦਾ ਚੁੱਕਦੇ ਹੋਏ, ਇਹ ਇਸ ਤੋਂ ਪਹਿਲਾਂ ਵੀ ਪਰਚੇ ਦਰਜ ਹੈ। ਸੋ ਇਹ ਇੱਕ ਸ਼ਾਤਰ ਕਿਸਮ ਦਾ ਵਿਅਕਤੀ ਸੀਗਾ, ਕ੍ਰਿਮੀਨਲ ਸੀਗਾ। ਸੋ ਇਹਨੇ ਉਹਦਾ ਹੀ ਹਨੇਰੇ ਦਾ ਸਰਕਮਸਟੈਂਸਿਸ ਦਾ ਫਾਇਦਾ ਚੁੱਕਦੇ ਹੋਏ ਸਾਡੀ ਪੁਲਿਸ ਪਾਰਟੀ ਤੇ ਫਾਇਰ ਕੀਤਾ, ਜਿਹਦੇ ਵਿੱਚੋਂ ਇੱਕ ਫਾਇਰ ਤਾਂ ਮਤਲਬ ਬਿਲਕੁਲ ਸਾਡੇ ਮੁਲਾਜ਼ਮ ਦੇ ਜਿਹੜਾ ਸੀਗਾ ਮੌਕੇ ਤੇ ਮੌਜੂਦ, ਉਹਦੇ ਬਿਲਕੁਲ ਨਾਲ ਹੋ ਕੇ ਲੰਘਿਆ ਤੇ ਦੂਜਾ ਫਾਇਰ ਸਾਡੀ ਗੱਡੀ ਤੇ ਵੀ ਲੱਗਿਆ। ਸੋ ਜਵਾਬੀ ਕਾਰਵਾਈ ਦੇ ਵਿੱਚ ਸੈਲਫ ਡਿਫੈਂਸ 'ਚ ਕਾਰਵਾਈ ਕਰਦੇ ਹੋਏ ਇੱਕ ਰਿਟੈਲੀਏਟਰੀ ਫਾਇਰ ਹੋਇਆ ਹੈ, ਜਿਹਦੇ ਵਿੱਚੋਂ ਦੋ ਫਾਇਰ ਹੋਏ ਨੇ। ਇੱਕ ਫਾਇਰ ਉਹਦੀ ਲੈਗ ਦੇ ਵਿੱਚ ਲੱਗਿਆ ਤੇ ਉਹ ਅੰਡਰ ਮੈਡੀਕਲ ਟਰੀਟਮੈਂਟ ਹੈਗਾ ਤੇ ਉਹਨੂੰ ਲੈ ਗਏ ਆ, ਜਿਹੜੀ ਵੀ ਰਿਕੁਆਇਰਡ ਮੈਡੀਕਲ ਅਸਿਸਟੈਂਸ ਹੈ ਉਹ ਪ੍ਰੋਵਾਈਡ ਕੀਤੀ ਜਾ ਰਹੀ ਹੈ, ਵੈਸੇ ਸਟੇਬਲ ਹੈਗਾ।
ਸਰ, ਪ੍ਰੀਲਿਮਿਨਰੀ ਸਟੇਜ ਤੇ ਪਤਾ ਲੱਗਿਆ ਵੀ ਫਾਇਰਿੰਗ ਦੋਨਾਂ ਨੇ ਕੀਤੀ ਕਿਉਂ ਸੀ?
ਇਹ ਬੇਸਿਕਲੀ ਜੀ ਸਾਡੀ ਤਫਤੀਸ਼ ਦਾ ਉਹ ਪਾਰਟ ਹੈਗਾ, ਅੱਗੇ ਚੱਲ ਰਿਹਾ ਹੈ। ਸਾਡੇ ਕੋਲ ਕਾਫੀ ਲੀਡਸ ਹੈਗੀਆਂ ਨੇ ਤੇ ਕੁਝ ਸਾਡੇ ਕੋਲ ਇਹਦੀ ਪ੍ਰੀਵੀਅਸ ਵੀ ਹਿਸਟਰੀ ਰਹੀ ਹੈ ਤੇ ਉਹ ਵੀ ਐਂਗਲ ਅਸੀਂ ਦੇਖ ਰਹੇ ਹਾਂ ਤੇ ਇੱਕ ਦੋ ਹੋਰ ਐਂਗਲਸ ਵੀ ਹੈਗੇ ਨੇ। ਉਹ ਜਦੋਂ ਡਿਟੇਲਡ ਸਾਡੀ ਇਨਵੈਸਟੀਗੇਸ਼ਨ ਕੰਪਲੀਟ ਹੋ ਜਾਏਗੀ, ਉਦੋਂ ਅਸੀਂ ਤੁਹਾਨੂੰ ਦੱਸਾਂਗੇ। ਬਟ ਫਿਲਹਾਲ ਲਈ ਜਿਹੜੇ ਦੋ ਬੰਦੇ ਮੇਨ ਉਸ ਦਿਨ ਫਾਇਰਿੰਗ ਕਰਨ ਆਏ ਸੀ, ਉਹ ਦੋਨੋਂ ਅਸੀਂ ਕਾਬੂ ਕਰ ਲਏ ਆ ਤੇ ਲੁਧਿਆਣਾ ਰੂਰਲ ਪੁਲਿਸ ਦੀ ਇਹ ਵੱਡੀ ਕੰਮ।